ਤਾਂ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਵੱਲੋਂ ਜਦੋਂ ਕਾਨਫਰੰਸ ਕੀਤੀ ਗਈ ਤਾਂ ਇਸ ਦੇ ਵਿੱਚ ਤਮਾਮ ਵੱਡੇ ਲੀਡਰ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਇੱਕ ਇੱਕ ਕਰਕੇ ਕਈ ਵੱਡੇ ਸਾਰੇ ਇਲਜ਼ਾਮ ਜਿਹੜੇ ਨੇ ਸੁਖਬੀਰ ਬਾਦਲ ਦੇ ਉੱਤੇ ਲਗਾਏ ਗਏ। ਦੱਸਿਆ ਗਿਆ ਕਿ ਕਿਵੇਂ ਸੁਖਬੀਰ ਬਾਦਲ ਨੇ ਪਾਰਟੀ ਨੂੰ ਜਿਹੜਾ ਗਾ ਖਿਲਾਰ ਕੇ ਰੱਖ ਦਿੱਤਾ, ਖੇਰੂੰ ਖੇਰੂੰ ਕਰਕੇ ਰੱਖ ਦਿੱਤਾ। ਉੱਥੇ ਬੀਬੀ ਜਗੀਰ ਕੌਰ ਨੇ ਸੁਖਬੀਰ ਬਾਦਲ ਤੇ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਸੁਖਬੀਰ ਬਾਦਲ ਨੂੰ ਆਪਣੇ ਗੁਨਾਹਾਂ ਦੀ ਜਿਹੜੀ ਹੈ ਮਾਫੀ ਮੰਗ ਲੈਣੀ ਚਾਹੀਦੀ ਹੈ। ਤਾਂ ਦੱਸ ਦਈਏ ਕਿ ਬਾਗੀ ਧੜੇ ਦਾ ਵੱਡਾ ਇਲਜ਼ਾਮ ਹੈ ਕਿ ਪਾਰਟੀ ਦੀ ਸਲਾਹ ਤੋਂ ਬਿਨਾਂ ਹੀ ਸੁਖਬੀਰ ਬਾਦਲ ਨੇ PM Modi ਦੇ ਨਾਲ ਮੁਲਾਕਾਤ ਕੀਤੀ ਤੇ ਇਹ ਵੀ ਗੱਲ ਕਹੀ ਜਾ ਰਹੀ ਕਿ ਸੁਖਬੀਰ ਬਾਦਲ ਨੇ ਗੱਠਜੋੜ ਕਰਨ ਵਾਸਤੇ ਬੀਜੇਪੀ ਦੇ ਅੱਗੇ ਤਰਲੇ ਕੱਢੇ ਨੇ।
ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਪੇਸ਼ ਹੋਣ ਦਾ ਕੋਈ ਵਿਧੀ ਵਿਧਾਨ ਹੈ, ਕੋਈ ਸਿਧਾਂਤ ਹੈ, ਕੋਈ ਮਰਿਆਦਾ ਹੈ। ਲੰਬਾ ਇਤਿਹਾਸ ਵੇਖ ਲਓ, ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਗ੍ਰਹਿ ਮੰਤਰੀ ਦੇਸ਼ ਦੇ ਬੂਟਾ ਸਿੰਘ ਜੀ, ਸਰਦਾਰ ਸੁਰਜੀਤ ਸਿੰਘ ਜੀ ਬਰਨਾਲਾ, ਸਭਨਾਂ ਨੇ ਪੇਸ਼ ਹੋ ਕੇ ਉੱਥੇ ਖਿਮਾ ਜਾਚਨਾ ਕੀਤੀ। ਜੇ ਕੋਈ ਵਿਧੀ ਵਿਧਾਨ ਹੈ ਤਾਂ ਉਹ ਇਹ ਹੈ ਕਿ ਪਹਿਲਾਂ ਜਾ ਕੇ ਸਕੱਤਰਤ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਚਿੱਠੀ ਦੇਣੀ ਪੈਂਦੀ ਹੈ, ਆਹ ਸਾਡੇ ਕੋਲੋਂ ਗਲਤੀਆਂ ਹੋਈਆਂ ਤੇ ਉਹਦੀ ਅਸੀਂ ਮਾਫੀ ਖਿਮਾ ਜਾਚਨਾ ਮੰਗਣਾ ਚਾਹੁੰਦੇ ਹਾਂ। ਫਿਰ ਉਹ ਚਿੱਠੀ ਰੱਖ ਲੈਂਦੇ, ਪੰਜੇ ਸਿੰਘ ਸਾਹਿਬਾਨ ਬੈਠ ਕੇ ਉਹਨੂੰ ਡਿਸਕਸ ਕਰਦੇ ਤੇ ਫਿਰ ਉਹ ਦੁਬਾਰਾ ਉਹਨਾਂ ਨੂੰ ਬੁਲਾਉਂਦੇ ਆ, ਫਿਰ ਉਹਨਾਂ ਨੂੰ ਸਪਸ਼ਟੀਕਰਨ ਲੈਂਦੇ। ਸਪਸ਼ਟੀਕਰਨ ਲੈਣ ਤੋਂ ਬਾਅਦ ਜੇ ਉਹਨਾਂ ਨੂੰ ਲੱਗੇ ਕਿ ਇਹਨਾਂ ਨੂੰ ਉੱਥੇ ਪੇਸ਼ ਕਰਕੇ ਕੋਈ ਸਜ਼ਾ ਲਾਉਣੀ ਹੈ ਜਾਂ ਤਨਖਾਹ ਲੈਣੀ ਹੈ, ਤੇ ਫਿਰ ਉਹ ਉੱਥੇ ਪੰਜੇ ਸਿੰਘ ਸਾਹਿਬਾਨ ਤਖਤ 'ਤੇ ਖੜ੍ਹੇ ਹੁੰਦੇ, ਤਖਤ 'ਤੇ, ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਤਖਤ ਦੇ ਵਿਚਕਾਰ, ਤੇ ਜਿਹੜਾ ਦੋਸ਼ੀ ਹੁੰਦਾ ਉਹਨੇ ਥੱਲੇ ਖੜ੍ਹੇ ਹੋਣਾ, ਤੇ ਫਿਰ ਤਖਤ ਦੇ ਜਥੇਦਾਰ ਜਿਹੜੇ ਆ ਉਹ ਉਹਨੂੰ ਇੱਕ ਇੱਕ ਚੀਜ਼ ਕਰਕੇ ਪੁੱਛਦੇ ਆ।
ਦੋਸ਼ੀ ਉਹ ਥੱਲੇ ਹੁੰਦਾ, ਥੱਲੇ ਖੜਾ ਹੁੰਦਾ।
ਫਿਰ ਜਿਹੜੀ ਜਿਹੜੀ ਗੱਲ ਹੈ ਉਹ ਕਹਿੰਦਾ ਜੀ ਠੀਕ ਹੈ, ਇਹ ਅਸੀਂ ਕੀਤੀ ਹੈ, ਇਹ ਅਵਗਿਆ ਹੋਈ ਹੈ। ਸਾਰੀ ਗੱਲ ਸਪਸ਼ਟ ਕਰਕੇ ਫਿਰ ਕਹਿੰਦੇ ਤੁਹਾਨੂੰ ਇਹਦੇ ਸੰਬੰਧ ਵਿੱਚ ਸਜ਼ਾ ਸੁਣਾਈ ਜਾਏਗੀ ਜਾਂ ਸੇਵਾ ਸੁਣਾਈ ਜਾਏਗੀ, ਧਾਰਮਿਕ ਸੇਵਾ। ਉਹ ਵੀ ਸੁਣਾਉਂਦੇ ਆ ਤੇ ਫਿਰ ਕੱਲੀ ਕੱਲੀ ਪ੍ਰਵਾਨ ਕਰਦੇ, ਪ੍ਰਵਾਨ ਕਰਕੇ ਫਿਰ ਉਹ ਮੁਕੰਮਲ ਜਿਹੜਾ ਉੱਥੇ ਰੀਤੀ ਰਿਵਾਜ ਜਿਹੜਾ ਸਾਡੀ ਵਿਧੀ ਹੈ ਉਹ ਪੂਰੀ ਹੋ ਜਾਂਦੀ ਹੈ। ਜਿਹੜੀ ਉਹਨਾਂ ਨੇ ਮਾਫੀ ਮੰਗੀ, ਮਾਫੀ ਰੋਜ਼ ਅਸੀਂ ਕਿਸੇ ਨਾ ਕਿਸੇ ਸਟੇਜ 'ਤੇ ਮੰਗਦੇ ਹਾਂ। ਗੁਰਦੁਆਰਾ ਸਾਹਿਬ 'ਚ ਵੀ ਖੜ੍ਹੇ ਹੋ ਕੇ ਭਾਸ਼ਣ ਦਈਏ ਤੇ ਅਸੀਂ ਕਹਿੰਦੇ ਵੀ ਅਸੀਂ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ, ਜਾਣੇ ਅਣਜਾਣੇ ਕੋਈ ਗਲਤੀਆਂ ਹੋਣ ਤਾਂ ਮਾਫ ਕਰਨਾ। ਉਸੇ ਤਰ੍ਹਾਂ ਦਾ ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਸੀ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉੱਠ ਕੇ ਭਾਸ਼ਣ ਕਰਨ ਲੱਗੇ। ਪਹਿਲਾਂ ਤਾਂ ਇਹ ਵੱਡੀ ਗਲਤੀ ਕੀਤੀ ਕਿ ਉੱਥੇ ਕੋਈ ਵੀ ਸਰਕਾਰ ਦੀ ਡਿਵੈਲਪਮੈਂਟ ਦੇ ਬਾਰੇ ਜਾਂ ਕੋਈ ਪ੍ਰਾਪਤੀਆਂ ਬਾਰੇ ਗੱਲਾਂ ਕੀਤੀਆਂ ਨਹੀਂ ਜਾਂਦੀਆਂ, ਕਿਉਂਕਿ ਉਸ ਥਾਂ ਦੇ ਉੱਤੇ ਕੇਵਲ ਤੇ ਕੇਵਲ ਪੰਥ ਦੀ ਗੱਲ, ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਉਹੀ ਕੀਤੀ ਜਾਂਦੀ ਹੈ। ਵਾਧੂ ਸਰਕਾਰਾਂ ਦੀਆਂ ਗੱਲਾਂ ਦੇ ਭਾਸ਼ਣ ਜਿਹੜੇ ਆ ਉਹ ਬਾਹਰਲੀਆਂ ਸਟੇਜਾਂ 'ਤੇ ਕੀਤੇ ਜਾਂਦੇ। ਫਿਰ ਉਹਨਾਂ ਨੇ ਜੋ ਸਾਰਾ ਕੁਝ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਗਾਇਆ ਜਾ ਸਕਦਾ ਸੀ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੱਲੋਂ ਸੜਕਾਂ ਬਣਾਈਆਂ, ਪੁਲ ਬਣਾਏ ਜਾਂ ਕੋਈ ਸਕੂਲ ਬਣਾਏ, ਕਾਲਜ ਬਣਾਏ, ਉੱਥੇ ਇਹ ਗੱਲਾਂ ਨਹੀਂ ਕੀਤੀਆਂ ਜਾਂਦੀਆਂ। ਸੋ ਫਿਰ ਵੀ ਲੋਕਾਂ ਨੇ ਬਰਦਾਸ਼ਤ ਕੀਤਾ ਵੀ ਚਲੋ ਕੋਈ ਗੱਲ ਨਹੀਂ, ਇਹਨਾਂ ਨੇ ਆਪਣੀ ਪਾਰਟੀ ਦੀ ਗੱਲ ਕਰ ਲਈ। ਉੱਥੇ ਫਿਰ ਇਹਨਾਂ ਨੇ ਬਾਅਦ ਚ ਕਿਹਾ ਕਿ ਸਾਡੀ ਸਰਕਾਰ ਚਲਾਉਂਦੇ ਆ, ਪਾਰਟੀ ਦੇ ਵਿੱਚੋਂ ਕੋਈ ਗਲਤੀਆਂ ਹੋ ਗਈਆਂ ਹੋਣ ਤੇ ਮੈਂ ਖਿਮਾ ਦੀ ਜਾਚਨਾ ਕਰਦਾ। ਇਹ ਫਰਕ ਹੈ। ਜਿਹੜੀ ਤਖਤ ਦੇ ਜਿਹੜੇ ਤਖਤ ਦੇ ਉੱਤੇ ਬੇਨਤੀ ਕਰਨੀ ਹੁੰਦੀ ਹੈ, ਉਹ ਤਖਤ ਦੇ ਸਾਹਮਣੇ ਜਥੇਦਾਰ ਖੜੇ ਹੁੰਦੇ ਹੈ, ਉਹਨਾਂ ਦੇ ਕੋਲ ਫਰਿਆਦ ਕਰਨੀ ਹੁੰਦੀ ਹੈ।
ਆਪੇ ਹੀ ਮੰਗ ਲਈ, ਆਪੇ ਹੀ ਦੇਤੀ।
ਦੂਜੀ ਜਿਹੜੀ ਗੱਲ ਹੈਗੀ ਹੈ, ਇੱਕ ਭੌ ਲੱਥਾ ਨਾਤਿਆਂ, ਦੋ ਭੌ ਚੜ੍ਹ ਗਏ ਹੋਰ। ਉਹਨਾਂ ਨੇ ਕੌਮ ਦੀ ਪਰੰਪਰਾ ਤੇ ਮਰਿਆਦਾ ਦਾ ਵੀ ਘਾਣ ਕੀਤਾ, ਵਿਧੀ ਵਿਧਾਨ ਵਿੱਚ ਵੀ ਦਖਲਅੰਦਾਜ਼ੀ ਕੀਤੀ। ਜੇ ਇਸ ਤਰ੍ਹਾਂ ਦੀਆਂ ਮਾਫੀਆਂ ਮੰਗਣੀਆਂ ਹੋਣ, ਫਿਰ ਤਾਂ ਸਾਰੇ ਜਾ ਕੇ ਜਿੱਥੇ ਮਰਜ਼ੀ ਮੰਗ ਲੈਣ। ਉੱਥੇ ਤੇ ਰੋਜ਼ ਦਾ 200 ਅਖੰਡ ਪਾਠ ਦਾ ਭੋਗ ਪੈਂਦਾ, ਫਿਰ ਤਾਂ ਸਾਰੇ ਜਿਸ ਕਮਰੇ 'ਚ ਜਾਣਗੇ ਉੱਥੇ ਮਾਫੀ ਮੰਗ ਲੈਣਗੇ, ਅਖੰਡ ਪਾਠ ਖਿਲਾ ਲਿਆ ਕਰਨਗੇ, ਉੱਥੇ ਜਾ ਕੇ ਮਾਫੀ ਮੰਗ ਲਿਆ ਕਰਨਗੇ।
ਅਖੰਡ ਪਾਠ ਖਿਲਾ ਲਿਆ ਕਰਨ, ਮਾਫੀ ਮੰਗ ਲਿਆ ਕਰਨ।
ਫਿਰ ਕੀ ਲੋੜ ਸੀ ਸਰਦਾਰ ਸੁਰਜੀਤ ਸਿੰਘ ਬਰਨਾਲੇ ਨੂੰ ਤੇ ਬੂਟਾ ਸਿੰਘ ਵਰਗਿਆਂ ਨੂੰ ਗਲ 'ਚ ਪੱਟੀ ਪਾ ਕੇ ਹਮ ਪਾਪੀ ਤੁਮ ਬਖਸ਼ਣਹਾਰ, 40-40 ਦਿਨ ਜਿੱਥੇ ਜਾਂਦੇ ਸੀ ਸੁਰਜੀਤ ਸਿੰਘ ਬਰਨਾਲਾ ਕੁਰਸੀ ਤੇ ਵੀ ਬਹਿੰਦੇ ਸੀ, ਪੱਟੀ ਨਹੀਂ ਸੀ ਲਾਹੁੰਦੇ। ਤੇ ਜੇ ਥੰਮਲੇ ਨਾਲ ਬੰਨ੍ਹਣ ਦੀ ਗੱਲ ਕੀਤੀ ਸੀ ਮਹਾਰਾਜਾ ਰਣਜੀਤ ਸਿੰਘ ਨੂੰ, ਉਹਨੇ ਕੱਪੜੇ ਲਾਹੁਣੇ ਜੋ ਸ਼ੁਰੂ ਕੀਤੇ ਤੇ ਉਸ ਵੇਲੇ ਸੰਗਤ ਨੇ ਕਿਹਾ ਜੀ ਕੋਈ ਗੱਲ ਨਹੀਂ, ਹੋ ਗਿਆ, ਮਾਫ ਕਰ ਦਿੱਤਾ ਸੰਗਤ ਨੇ। ਸੰਗਤ ਬਖਸ਼ਣਹਾਰ ਹੈ। ਸੋ ਮੈਂ ਤੁਹਾਨੂੰ ਸਿਰਫ ਸਪਸ਼ਟ ਹੀ ਕਰਨਾ ਸਹੀ ਵੀ ਇਹ ਜਿਹੜੀ ਵਿਧੀ ਵਿਧਾਨ ਹੈ, ਉਹਦੇ 'ਚ ਕਿਸੇ ਨੂੰ ਕੋਈ ਹੱਕ ਨਹੀਂ ਕਿ ਗੁਰਮਤਿ ਦਾ ਘਾਣ ਕਰੇ, ਵਿਧੀ ਵਿਧਾਨ 'ਚ ਦਖਲਅੰਦਾਜ਼ੀ ਕਰੇ ਜਾਂ ਉਹਨੂੰ ਤਬਦੀਲੀ ਕਰੇ, ਉਹਦੇ ਵਿੱਚ ਕੋਈ ਹੋਰ ਗੱਲ ਆਪਣੀ ਕਰਕੇ ਤੇ ਉਹ ਕੌਮ ਨੂੰ ਗੁੰਮਰਾਹ ਕਰੇ। ਸੋ ਇਹ ਫਰਕ ਹੈ ਜੀ।
ਜਿਹੜੀ ਲੀਡਰਸ਼ਿਪ ਸੇਵਾ ਕਰਦੀ ਰਹੀ ਹੈ ਜੀ, ਕਰਦੀ ਰਹੀ ਹੈ, ਉਹ ਕਿਹਦੇ ਕਹਿਣ ਤੇ ਕੀਤਾ ਇਹਨਾਂ?
ਬੀਬੀ ਜੀ, ਜਿੰਨਾ ਗੁਰਮਤਿ ਦਾ ਘਾਣ ਹੋਇਆ ਫਿਰ ਕਿਉਂ ਕੀਤਾ?
ਮੈਂ ਘਰੋਂ ਬਾਹਰ ਗਈ ਨਹੀਂ ਕਦੀ। ਸ਼੍ਰੋਮਣੀ ਅਕਾਲੀ ਦਲ ਚੋਂ ਕਦੀ ਜ਼ਿੰਦਗੀ 'ਚ ਪੈਰ ਹੀ ਨਹੀਂ ਬਾਹਰ ਕੱਢਿਆ।
ਜਦੋਂ ਮਨਾਉਣ ਆਏ ਤਾਂ ਕਿਉਂ ਤੁਸੀਂ ਫਿਰ ਸਹਿਮਤੀ ਉਹਨਾਂ ਨਾਲ ਜਤਾਈ?
ਨਹੀਂ, ਮੈਂ ਉਹਨਾਂ ਨੂੰ ਸਹਿਮਤੀ ਨਹੀਂ ਦਿੱਤੀ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੋ ਉਹਨਾਂ ਨੇ ਗਲਤੀ ਕੀਤੀ ਸੀ, ਉਹਦਾ ਅਹਿਸਾਸ ਕੀਤਾ ਆ ਕੇ ਕਿ ਅਸੀਂ ਗਲਤੀ ਕੀਤੀ, ਸਾਨੂੰ ਕੋਈ ਹੱਕ ਨਹੀਂ ਸੀ ਸ਼੍ਰੋਮਣੀ ਅਕਾਲੀ ਦਲ 'ਚੋਂ ਤੁਹਾਨੂੰ ਕੱਢਣ ਦੀ। ਤੇ ਮੈਂ ਤੇ ਕਦੀ ਵੀ ਨਹੀਂ ਨਿਕਲੀ ਬਾਹਰ। ਤੁਸੀਂ ਪਹਿਲਾਂ ਸਭ ਤੋਂ ਮੇਰੇ ਕੋਲ ਤੁਸੀਂ ਗਏ ਸੀ, ਤੁਸੀਂ ਮੈਨੂੰ ਕਿੰਨਾ ਪੁੱਛਿਆ ਕਿ ਤੁਸੀਂ ਬਾਹਰ ਤੁਹਾਨੂੰ ਕੱਢ ਦਿੱਤਾ। ਮੈਂ ਕਿਹਾ ਉਹ ਕੌਣ ਹੈ? ਉਹ ਸਾਡਾ ਚੁਣਿਆ ਹੋਇਆ ਪ੍ਰਧਾਨ ਹੈ ਡੈਲੀਗੇਟਾਂ ਵੱਲੋਂ। ਸ਼੍ਰੋਮਣੀ ਅਕਾਲੀ ਦਲ ਚੋਂ ਕਿਸੇ ਨੂੰ ਵੀ ਨਹੀਂ ਕੱਢਿਆ ਜਾ ਸਕਦਾ ਜਿਹੜਾ ਮੈਂਬਰ ਬਣਿਆ ਹੋਇਆ। ਕਿੱਦਾਂ ਕੱਢ ਦੋਗੇ? ਅਸੀਂ ਕੋਈ ਡਿਸਪਲਿਨ ਭੰਗ ਕੀਤਾ? ਹੁਣ ਕੱਲ੍ਹ ਅਸੀਂ ਕੋਈ ਡਿਸਪਲਿਨ ਭੰਗ ਕੀਤਾ 25 ਤਰੀਕ ਨੂੰ? ਅਸੀਂ ਪਾਰਟੀ ਦੀਆਂ ਵਿਚਾਰਾਂ ਕੀਤੀਆਂ, ਮੰਥਨ ਕੀਤਾ, ਪਾਰਟੀ ਦੀ ਮਜ਼ਬੂਤੀ ਲਈ ਗੱਲ ਕੀਤੀ ਹੈ। ਤੇ ਜੇ ਅਸੀਂ ਪਾਰਟੀ ਦਾ ਹਾਅ ਦਾ ਨਾਅਰਾ ਮਾਰ ਰਹੇ ਹਾਂ, ਲੋਕਾਂ ਨੂੰ ਲਾਮਬੰਦ ਕਰਦੇ ਹਾਂ, ਤੇ ਤਕਲੀਫ ਕਿਹਨੂੰ? ਜੇ ਕੱਲ੍ਹ ਉਹ ਬੀਬੀ ਨੂੰ ਇੰਨਾ ਇਹਨਾਂ ਨੇ ਜ਼ੁਲਮ ਕੀਤਾ ਤੇ ਉਹ ਵਿਚਾਰੀ ਕੱਲ੍ਹ ਰੋ ਪਈ ਸੀ ਵੀ ਅੱਜ ਮੇਰਾ ਪਤੀ ਹੁੰਦਾ ਤੇ ਇਹ ਸਾਨੂੰ ਸਹਿਣਾ ਨਾ ਪੈਂਦਾ। ਉਹਨੇ 45 ਸਾਲ ਸੇਵਾ ਕੀਤੀ। ਤੇ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਆਪੇ ਹੀ ਆਪਣੇ ਦਸਤਖਤਾਂ ਨਾਲ ਟਿਕਟ ਦੇਵੇ, ਨਾਲੇ ਆਪਣੇ ਦਸਤਖਤਾਂ ਦੀ ਤੋਹੀਨ ਕੀਤੀ, ਨਾਲੇ ਪ੍ਰਧਾਨਗੀ ਪਦ ਦੀ ਤੋਹੀਨ ਕੀਤੀ, ਨਾਲੇ ਪਾਰਟੀ ਦਾ ਅਕਸ ਨੀਵਾਂ ਕੀਤਾ।
ਸਿੰਦੇ।
ਲੋਕਾਂ ਦੇ ਵਿੱਚ ਅੱਜ ਹਾਹਾਕਾਰ ਮਚ ਗਈ। ਨਿਸ਼ਾਨ ਲੈ ਕੇ ਘਰ ਬੈਠੇ ਹੋਣ ਤੇ ਜਿਹੜਾ ਸਾਡੇ ਨਾਲ ਇੰਟਰਵਿਊ 'ਚ ਦਾਖਲ ਹੋਵੇ, ਕੁਲਵੰਤ ਸਿੰਘ ਮੰਨਣ, ਉਹਦੀਆਂ ਚੁਗਲੀਆਂ ਸੁਣ ਕੇ ਇਹ ਕਹਿ ਕੇ ਕਿ ਬਾਗੀਆਂ ਦੇ ਹੱਥਾਂ ਵਿੱਚ ਖੇਡ ਰਹੀ ਹੈ, ਬੜਾ ਅਫਸੋਸ ਹੈ। ਅੱਜ ਅਸੀਂ ਬਾਗੀ ਹੋ ਗਏ। ਇੱਕ ਦਿਨ ਪਹਿਲਾਂ ਤੇ ਬਾਦਲ ਸਾਹਿਬ ਮੈਨੂੰ ਫੋਨ ਕਰ ਰਹੇ ਅੱਧਾ ਘੰਟਾ ਕਿ ਬੀਬੀ ਜੀ, ਤੁਸੀਂ ਮੀਟਿੰਗ 'ਚ ਆਉਣਾ। ਜਦੋਂ ਮੈਨੂੰ ਪਤਾ ਲੱਗਾ ਕਿ ਸਾਰੀ ਅੱਧੇ ਲੀਡਰ ਜਿਹੜੇ ਹੈ ਪਾਰਟੀ ਦੇ, ਸਾਰੇ ਹੀ ਤਕਰੀਬਨ, ਕਿਸੇ ਨੂੰ ਟੈਲੀਫੋਨ ਨਹੀਂ ਗਿਆ। 47 ਲੀਡਰ ਸੀ ਉਸ ਦਿਨ ਮੇਨ, ਕਿਸੇ ਨੂੰ ਟੈਲੀਫੋਨ ਗਿਆ। ਮੇਰੇ ਅੰਦਰ ਵੀ ਦਰਦ ਹੈ ਕਿ ਤੁਸੀਂ ਜਿਹੜੇ ਸਾਰੇ ਸਾਥੀਆਂ ਨੂੰ ਕੱਢ ਕੱਢ ਕੇ ਬਾਹਰ ਮਾਰਦੇ ਹੋ ਤੇ ਪਾਰਟੀ ਚੱਲੇਗੀ ਕਿੱਦਾਂ, ਰਵੇਗੀ ਕਿੱਦਾਂ? ਸੋ ਇਸ ਕਰਕੇ ਵੀਰੋ, ਗੱਲ ਸੁਣੋ, ਇਸ ਪਾਰਟੀ ਨੂੰ ਤੁਸੀਂ ਵੀ, ਤੁਹਾਡੇ ਬਜ਼ੁਰਗਾਂ ਨੇ ਵੀ ਆਪਣੇ ਖੂਨ ਨਾਲ ਸਿੰਜਿਆ, ਤੁਹਾਨੂੰ ਵੀ ਦਰਦ ਹੈ। ਇਹ ਖੇਤਰੀ ਪਾਰਟੀ ਹੀ ਨਹੀਂ, ਇਹ ਇਤਿਹਾਸਕ ਖੇਤਰੀ ਪਾਰਟੀ ਹੈ, ਇਹ ਸਿਧਾਂਤਾਂ ਦੀ ਪਾਰਟੀ ਹੈ, ਇਹ ਮਰਿਆਦਾ ਦੀ ਪਾਰਟੀ ਹੈ, ਇਹਦਾ ਕੋਈ ਫਲਸਫਾ ਹੈ, ਇਹਦੀ ਕੋਈ ਸੋਚ ਹੈ, ਇਹਦੀ ਕੋਈ ਵਿਚਾਰਧਾਰਾ। ਇਸ ਕਰਕੇ ਤਕੜੇ ਹੋ ਕੇ ਮਜ਼ਬੂਤ ਕਰੋ।
ਬੀਬੀ ਜੀ, ਤੁਸੀਂ ਸ਼੍ਰੋਮਣੀ ਕਮੇਟੀ ਦੇ ਸ਼ਿਪ ਜਿਹੜੀ ਹੈ ਉੱਥੇ ਤੁਸੀਂ ਕਹਿ ਰਹੇ ਵੀ ਉਹਨਾਂ ਨੇ ਮਰਿਆਦਾ ਦੀ ਉਲੰਘਣਾ ਕੀਤੀ ਹੈ।
ਜੀ।
ਆਪਣੇ ਆਪ ਹੀ ਉਹ ਬਰਤਨਾਂ ਦੀ ਸੇਵਾ ਕਰ ਰਹੇ ਆ, ਆਪਣੇ ਆਪ ਹੀ ਉਹ ਉੱਥੇ ਝਾੜੂ ਲਗਾ ਰਹੇ ਨੇ। ਉਹ ਇੱਕ ਤੇ ਕਿਹਦੇ ਕਹਿਣ ਦੇ ਉੱਤੇ ਕੀਤੀ? ਤੇ ਜੇ ਮਰਿਆਦਾ ਦੀ ਉਲੰਘਣਾ ਕੀਤੀ ਹੈ ਤੇ ਫਿਰ ਉਸ ਟਾਈਮ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਉੱਤੇ ਕਿਉਂ ਸਜ਼ਾ ਨਹੀਂ ਸੁਣਾਈ ਗਈ ਉਹਨਾਂ ਨੂੰ?
ਮੈਂ ਤਾਂ ਤੁਹਾਨੂੰ ਕਿਹਾ, ਪ੍ਰਧਾਨ ਇੱਕ ਲਫ਼ਜ਼ ਨਹੀਂ ਬੋਲਿਆ। ਮੈਂ ਉਸ ਦਿਨ ਵੀ ਕਿਹਾ ਕੋਰ ਕਮੇਟੀ 'ਚ ਕਿ ਪ੍ਰਧਾਨ ਦੱਸ ਦੇਵੇ ਵੀ ਉਹ ਜਿਹੜੀ ਸੀ ਮਾਫੀ ਸੀ ਠੀਕ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਦੱਸ ਦੇਵੇ ਕਿ ਉਹ ਮਾਫੀ ਠੀਕ ਸੀ। ਉਹ ਵਿਧੀ ਸਮਝਾਉਣ ਵਾਸਤੇ ਅਸੀਂ ਚੱਲੇ ਹੈ ਕਿ ਅਸਲੀ ਵਿਧੀ ਜਿਹੜੀ ਉਹ ਆ, ਇਸ ਕਰਕੇ ਅਸੀਂ ਚੱਲੇ ਹਾਂ ਕਿ ਇਹਨੂੰ ਪਤਾ ਲੱਗ ਜਾਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣ ਦੀ, ਖਿਮਾ ਜਾਚਨਾ ਕਰਨ ਦੀ ਵਿਧੀ ਕੀ ਹੈ।
ਜਥੇਦਾਰ ਸਾਹਿਬਾਨ ਨੇ ਨੋਟਿਸ ਨਹੀਂ ਲਿਆ, ਪਰ ਲੋਕਾਂ ਨੇ ਜ਼ਰੂਰ ਨੋਟਿਸ ਲਿਆ।
ਮਤਲਬ ਤੁਹਾਡਾ ਮਤਲਬ ਹੈ ਕਿ
ਲੋਕਾਂ ਨੇ ਨਹੀਂ ਪ੍ਰਵਾਨ,
ਮੈਂ ਤਾਂ ਉਸ ਦਿਨ ਹੀ ਬੋਲ ਪਈ ਸੀ, ਮੈਂ ਉਸੇ ਦਿਨ ਹੀ ਮੇਰਾ ਉਸੇ ਦਿਨ ਬਿਆਨ ਆ ਗਿਆ ਸੀ ਵੀ ਗਲਤ ਹੈ
ਲੋਕਾਂ ਨੇ ਨਹੀਂ ਪ੍ਰਵਾਨ ਕੀਤੀ।
ਬੀਬੀ, ਤੁਸੀਂ ਉਹ ਵਿਧੀ ਨੂੰ ਫੋਲੋ
ਇਹ, ਬਿਲਕੁਲ ਠੀਕ ਹੈ।
ਚੰਦੂਮਾਜਰਾ ਸਾਹਿਬ, ਤੁਹਾਨੂੰ ਜਿਹੜਾ
ਕਰੋਗੇ? ਤੁਸੀਂ ਉਹ ਵਿਧੀ ਨੂੰ ਫੋਲੋ ਕਰੋਗੇ ਜਿਹੜੀ ਵਿਧੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਜਿਹੜੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਨਹੀਂ ਫੋਲੋ ਕੀਤੀ ਗਈ, ਤੁਸੀਂ ਉਸ ਨੂੰ ਫੋਲੋ ਕਰੋਗੇ?
ਅਸੀਂ ਸਦਾ ਹੀ ਕਰਾਂਗੇ ਔਰ ਕਰਨ ਦਾ ਲੋਕਾਂ ਨੂੰ ਇੱਕ ਤਰੀਕਾ ਵੀ ਦੱਸਾਂਗੇ।
ਚੰਦੂਮਾਜਰਾ ਸਾਹਿਬ, ਕੱਲ ਬੀਬਾ ਜੀ ਨੇ ਕਿਹਾ ਹੈ ਕਿ ਤੁਸੀਂ ਸਾਰੇ ਜਿਹੜੇ ਬੀਜੇਪੀ ਦੇ ਸਪੋਰਟਰਸ ਹੋ ਤੇ ਤੁਹਾਨੂੰ ਇਸ ਤਰੀਕੇ ਨਾਲ ਉਹਨਾਂ ਨੇ
ਸਾਨੂੰ ਬੀਬਾ ਜੀ ਦੇ ਸਰਟੀਫਿਕੇਟ ਦੀ ਲੋੜ ਨਹੀਂ, ਨਾ ਕਿਸੇ ਲੀਡਰ ਦੇ ਸਰਟੀਫਿਕੇਟ ਦੀ ਲੋੜ ਹੈ। ਅਸੀਂ ਅਕਾਲੀ ਜੰਮੇ ਹੈ, ਅਕਾਲੀ ਪਲੇ ਹੈ, ਅਕਾਲੀ ਪਰਿਵਾਰ ਹੈ, ਮਰ ਮਿਟ ਜਾਵਾਂਗੇ, ਲੇਕਿਨ ਸ਼੍ਰੋਮਣੀ ਅਕਾਲੀ ਦਲ ਨੂੰ ਕਦੀ ਨੀਵਾਂ ਨਹੀਂ ਹੋਣ ਦਿਆਂਗੇ।
ਤੇ ਇਹ ਵੀ ਕਿਹਾ ਲੋਟਸ ਜਿਹੜਾ ਆਪਰੇਸ਼ਨ ਲੋਟਸ ਦੇ ਤਹਿਤ ਤੁਸੀਂ ਸਾਰੇ।
ਉਹ ਜੀ, ਜਿਹੜੇ ਬੰਦੇ ਆਪ 25 25 ਸਾਲ ਝੂਟੇ ਲੈਂਦੇ ਰਹੇ ਮਿਨਿਸਟਰੀਆਂ ਦੇ ਤੇ ਉੱਥੋਂ ਦੀਆਂ ਤਾਕਤਾਂ ਦੇ, ਉਹ ਸਾਨੂੰ ਮੱਤਾਂ ਦੇਣਗੇ?
ਜੇ ਮੈਂ ਕਹਿੰਦਾ ਵੀ ਛੱਜ ਤਾਂ ਬੋਲੇ, ਛਾਣਨੀ ਕਿਉਂ ਬੋਲੇ ਹੈ? ਜਿਨ੍ਹਾਂ ਨੇ ਆਪ ਰਾਜ ਭਾਗ ਹੰਢਾਏ, ਸੀਨੀਅਰ ਲੀਡਰਾਂ ਨੂੰ ਅਨੁਗੁਣਾ ਕਰਕੇ ਵਜ਼ਾਰਤਾਂ ਲਈਆਂ, ਉਹ ਮਤਲਬ ਇਹ ਗੱਲਾਂ ਕਹਿਣ, ਉਹਨਾਂ ਦੇ ਮੂੰਹ ਤੇ ਜੂੰ।
ਉਹ ਬਹੁਤੀ ਚਿੰਤਾ ਨਾ ਕਰਿਆ ਕਰੋ ਇਹਨਾਂ ਝੂਠੇ ਬਿਆਨਾਂ ਦੀ, ਸਾਰਾ ਟਾਈਮ ਨਾ ਵੇਸਟ ਕਰਿਆ ਕਰੋ ਝੂਠੇ ਬਿਆਨਾਂ ਪਿੱਛੇ।